ਹਾਂਜੀ, ਸਤਿ ਸ੍ਰੀ ਅਕਾਲ ਜੀ ਦੋਸਤੋ ਸਾਰਿਆਂ ਨੂੰ। ਤੇ ਅੱਜ ਦਾ ਦੋਸਤੋ ਜਿਹੜਾ ਵਿਸ਼ਾ ਵਾ ਆਪਣਾ, ਉਹ ਪ੍ਰਵਾਸ ਤੇ ਆ। ਵੀ ਹੁਣ ਆਪਾਂ ਦੇਖਦੇ ਹਾਂ ਕਿ ਬਹੁਤ ਜਿਹੜੇ ਆਪਣੇ ਪੰਜਾਬੀ ਆ ਉਹ ਵਾਪਸ ਵੀ ਆ ਰਹੇ ਆ, ਤੇ ਕਾਰਨ ਕੀ ਆ ਉਹਦੇ ਵਾਪਸ ਆਉਣ ਦੇ? ਇੱਕ ਜਿਹੜਾ ਪੱਖ ਆ ਉਹ ਇਧਰੋਂ ਜਹਾਜ਼ ਭਰ ਕੇ ਜਾ ਰਿਹਾ, ਇੱਕ ਜਿਹੜਾ ਪੱਖ ਆ ਉਹਦਾ ਉਹ ਜਹਾਜ਼ ਭਰ ਕੇ ਵਾਪਸ ਆ ਰਿਹਾ। ਇਸ ਬਹੁਤ ਟਾਈਮ ਪਹਿਲਾਂ ਕਰਨ ਬਾਈ ਹੁਣੀ ਇੱਥੇ ਪੰਜਾਬ ਵਾਪਸ ਆਏ ਆ ਤੇ ਉਹਨਾਂ ਨੇ ਪੰਜਾਬੀਆਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਨੇ ਇੱਕ ਜਿਹੜਾ ਮੁਹਿੰਮ ਵੀ ਚਲਾਈ ਹੈ ਕਿ ਪੰਜਾਬੀਓ ਆਓ ਪੰਜਾਬ ਆਪਾਂ ਵਾਪਸ ਚੱਲੀਏ। ਤੇ ਕਨੇਡਾ ਦੇ ਵਿੱਚ ਉਹ ਬਾਈ ਹੁਣੀ ਰਹਿ ਕੇ ਆਏ ਆ ਕਾਫੀ ਟਾਈਮ। ਸਾਰੀਆਂ ਆਪਾਂ ਉਹਨਾਂ ਨਾਲ ਕਰਾਂਗੇ ਗੱਲਾਂ ਬਾਤਾਂ ਵੀ ਕਿਉਂ ਉਹ ਵਾਪਸ ਆ ਗਏ, ਵੀ ਜਿਹੜੇ ਪੰਜਾਬ ਨੂੰ ਦੌੜ ਲੱਗੀ ਆ ਕਨੇਡਾ ਕਨੇਡਾ, ਹਾਏ ਕਨੇਡਾ ਹਾਏ ਕਨੇਡਾ ਜਾਣ ਦੀ, ਵੀ ਉਹ ਉਸੇ ਕਨੇਡਾ 'ਚੋਂ ਵਾਪਸ ਆ ਗਏ। ਜਿੱਦਾਂ ਸਿੱਧੂ ਮੂਸੇਵਾਲਾ ਕਹਿੰਦਾ ਸੀਗਾ ਕਿ ਭਾਈ ਜਿੱਥੋਂ ਦੇ ਤੁਸੀਂ ਬੜਕਾਂ ਮਾਰਦੇ ਮੈਂ ਉੱਥੋਂ ਹੀ ਮੁੜ ਕੇ ਆਇਆ। ਉਹੀ ਗੱਲ ਕਰਨ ਬਾਈ ਹੁਣੀ ਕਹਿੰਦੇ ਆ ਕਿ ਜਿੱਥੇ ਤੁਸੀਂ ਜਾਣ ਲਈ ਹੋੜ ਲੱਗੀ ਆ ਤੁਹਾਡੇ ਚੋਂ, ਮੈਂ ਤੁਹਾਨੂੰ ਉੱਥੋਂ ਦੀ ਸੱਚਾਈ ਦੱਸਦਾ ਕੀ ਆ ਪੰਜਾਬ ਵੀ ਕਿਹੋ ਜਿਹਾ ਸੂਬਾ, ਤੁਸੀਂ ਕਿਉਂ ਨਹੀਂ ਪੰਜਾਬ ਦੀ ਕਦਰ ਕਰਦੇ। ਜਿਹੜੇ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਆਪ ਜਾ ਕੇ ਉੱਥੇ ਤਜਰਬੇ ਆਪਦਾ ਨੁਕਸਾਨ ਕਰਾ ਕੇ ਪੈਸਾ ਲਾ ਕੇ ਅਸੀਂ ਉੱਥੇ ਜਾਂਦੇ ਹਾਂ, ਅਸੀਂ ਆਪ ਤਜਰਬੇ ਲਈਏ, ਪਰ ਸਾਨੂੰ ਜਿਹੜੇ ਸਾਡੇ ਤੋਂ ਪਹਿਲਾਂ ਜਾ ਆਏ, ਜਿਨ੍ਹਾਂ ਨੇ ਸਾਡੇ ਨਾਲੋਂ ਪਹਿਲਾਂ ਉਹ ਸਮਾਂ ਹੰਢਾ ਲਿਆ, ਸਾਨੂੰ ਉਹਨਾਂ ਤੋਂ ਵੀ ਜਿਹੜੇ ਉਹ ਜ਼ਿੰਦਗੀ ਦੇ ਤਜਰਬਿਆਂ ਤੋਂ ਸਿੱਖਣਾ ਚਾਹੀਦਾ। ਹੁਣ ਆਪਾਂ ਬਾਈ ਹੁਣਾਂ ਦਾ ਕਰਾਂਗੇ ਸਵਾਗਤ ਤੇ ਫੇਰ ਉਹਨਾਂ ਨਾਲ ਕਰਦੇ ਹਾਂ ਗੱਲਾਂ ਬਾਤਾਂ। ਸਤਿ ਸ਼੍ਰੀ ਅਕਾਲ ਕਰਨ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਤੁਹਾਡਾ ਬਹੁਤ ਬਹੁਤ ਸਵਾਗਤ ਹੈ ਬਾਈ।
Thank you ਬਾਈ।
ਤੇ ਕਰਨ ਬਾਈ, ਤੁਸੀਂ ਕਿਸੇ ਉਹ ਜਾਣ ਪਛਾਣ ਦੇ ਮੁਹਤਾਜ ਤਾਂ ਨਹੀਂਗਾ, ਬਹੁਤ ਵੱਡੇ ਵੱਡੇ ਚੈਨਲਾਂ ਤੇ ਕਰਨ ਬਾਈ ਹੁਣਾਂ ਨੇ ਇੰਟਰਵਿਊਆਂ ਆਈਆਂ। ਅੱਜ ਜਿਹੜੀ ਮੇਰਾ ਮਕਸਦ ਇਹੀ ਆ ਕਿ ਬਹੁਤ ਤਰੀਕੇ ਨਾਲ ਜਿਹੜੇ ਤੁਹਾਡੇ ਸਵਾਲ ਵੀ ਹੁੰਦੇ ਆ ਪੰਜਾਬੀ, ਉਹ ਵੀ ਆਪਾਂ ਬਾਈ ਹੁਣਾਂ ਨੂੰ ਕਰਨੇ ਆ। ਜਾਣੀ ਇਹ ਨਹੀਂ ਕੋਈ ਫਾਰਮੈਲਿਟੀ ਜਿਹੜੀ ਉਹ ਹੋਊਗੀ ਵੀ ਜਿਹੜੇ ਬਹੁਤ ਤਰੀਕੇ ਨਾਲ, ਕਹਿਣ ਦਾ ਮਤਲਬ ਆਪਾਂ ਤੁਹਾਡੇ ਜਿਹੜੇ ਕਮੈਂਟ ਹੁੰਦੇ ਆ ਉਹੀ ਅੱਜ ਬਾਈ ਹੁਣਾਂ ਨੂੰ ਆਪਾਂ ਕਰਨੇ ਆ। ਤੇ ਬਾਈ ਹੁਣਾਂ ਨੂੰ ਆਫ the record ਮੈਂ ਇਹ ਗੱਲ ਕਹੀ ਸੀ, ਬਾਈ ਉਹ ਕਹਿੰਦੇ ਵੀ ਜੋ ਮਰਜ਼ੀ ਤੁਸੀਂ ਜਿਹੜਾ ਉਹ ਸਵਾਲ ਕਰੋ, ਤੇ ਮੈਨੂੰ ਉਹ ਗੱਲ ਲੱਗੀ ਕਿ ਬਾਈ ਹੁਣਾਂ ਕੋਲੇ ਯਾਰ ਸਾਰੀ ਚੀਜ਼ਾਂ ਦੇ, ਸਾਰੀਆਂ ਗੱਲਾਂ ਦੇ ਜਵਾਬ ਆ, ਉਹੀ ਆਪਾਂ ਕਰਾਂਗੇ ਗੱਲਾਂ ਬਾਤਾਂ। ਸੋ ਕਰਨ ਬਾਈ, ਆਪਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਕਰਦੇ ਸਰ, ਕਿਹੜੇ ਸੰਨ 'ਚ ਬਾਈ ਆਪਾਂ ਉਹ ਗਏ ਸੀਗੇ ਬਾਹਰ?
ਮੈਂ ਬਾਈ 2009 ਚ ਗਿਆ ਸੀਗਾ ਜੀ।
ਅੱਛਾ, 2009 'ਚ।
ਜੀ ਬਾਈ।
ਜਾਣੀ ਕਿ ਉਦੋਂ ਤਾਂ ਬਾਈ ਬਹੁਤ ਘੱਟ ਸੀ ਨਾ ਕਨੇਡਾ ਜਾਣ ਦਾ।
ਨਹੀਂ, ਉਦੋਂ ਬਾਈ ਦੁਆਬਾ ਪਹਿਲਾਂ ਜਾਂਦਾ ਰਿਹਾ ਸੀਗਾ।
ਜੀ।
ਮਾਲਵਾ ਸਟਾਰਟ ਹੋਇਆ ਸੀਗਾ, ਥੋੜਾ ਮੋਗਾ ਏਰੀਆ ਵੀ ਬਹੁਤ ਜਾਂਦਾ ਰਿਹਾ ਸੀਗਾ।
ਹਾਂ, ਮੋਗਾ।
ਸਾਡਾ ਬਠਿੰਡਾ ਮੁਕਤਸਰ ਬੈਲਟ ਉਦੋਂ 2009 ਜੀ ਸਟਾਰਟ ਹੋਈ।
ਜੀ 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 ਜੀ।
ਤੇ ਫਿਰ ਉੱਥੋਂ 2009 ਤੋਂ ਕਿਹੜਾ ਕੰਮ ਜਾ ਕੇ ਬਾਈ ਸਟਾਰਟ ਕੀਤਾ?
2009 ਚ ਵੀਰੇ ਮੈਂ ਜਾ ਕੇ ਸਭ ਤੋਂ ਪਹਿਲਾਂ ਮੈਂ ਹੋਮ ਡਿਪੂ ਲੱਗਿਆ ਸੀਗਾ, ਇੱਕ ਜਿਵੇਂ ਕਹਿੰਦੇ ਬਿਲਡਿੰਗ ਮਟੀਰੀਅਲ ਸਟੋਰ ਆ।
ਜੀ
ਤੇ ਉੱਥੇ ਮੈਂ $12.25 'ਚ, ਉਦੋਂ ਅਲਬਰਟਾ ਦੀ ਮਿਨੀਮਮ ਪੇ $12 ਹੁੰਦੀ ਸੀਗੀ, $12, $12.25 ਮੇਰੀ ਪਹਿਲੀ ਸਟਾਰਟਿੰਗ ਪੇ ਸੀਗੀ।
ਜੀ ਜੀ ਜੀ।
ਜੀਤ ਮਾਲਾ ਕਰੀਅਰ ਸਟਾਰਟ ਕੀਤਾ ਬਾਈ।
ਯਾਨੀ ਫਿਰ ਕਿੰਨੇ ਸਾਲ ਬਾਈ ਉੱਥੇ ਕੰਮ ਕੀਤਾ ਜਿਹੜਾ?
14 ਸਾਲ ਬਾਈ।
ਅੱਛਾ, 14 ਸਾਲ ਤੁਸੀਂ ਸਿਸਟਮ 'ਚ ਰਹਿ ਕੇ ਕੰਮ ਕਰਕੇ ਮੁੜੇ।
ਹਾਂਜੀ, 14 ਸਾਲ ਬਾਈ। ਅਸਲ ਕਾਰਨ ਕੀ ਸੀ, ਮੈਂ ਮੁੜਨਾ ਤਾਂ ਸਾਲ ਡੇਢ ਸਾਲ ਬਾਅਦ ਹੀ ਚਾਹੁੰਦਾ ਸੀ, ਪਰ ਮੇਰੇ ਮਦਰ ਫਾਦਰ ਮੇਰੇ ਨਾਲ ਸੀਗੇ, ਫੈਮਿਲੀ ਉੱਥੇ ਸੀਗੀ।
ਹੂੰ ਹੂੰ ਯਾਨੀ ਫੈਮਿਲੀ ਉੱਥੇ ਸੀਗੀ।
ਤੇ ਦੂਜੀ ਚੀਜ਼ ਇਹ ਸੀ ਕਿ ਘਰਦਿਆਂ ਨੂੰ ਛੋਟੀ ਏਜ 'ਚ ਕਿਸੇ ਚੀਜ਼ ਵਾਸਤੇ ਕਨਵਿੰਸ ਕਰਨਾ ਔਖਾ ਹੋ ਜਾਂਦਾ।
ਬਿਲਕੁਲ ਬਿਲਕੁਲ।
ਨਾ ਉਧਰ ਰਿਵਰਸ ਮਾਈਗ੍ਰੇਸ਼ਨ ਨਾਂ ਦੀ ਕੋਈ ਚੀਜ਼ ਸੀ, ਨਾ ਰਿਵਰਸ ਮਾਈਗ੍ਰੇਸ਼ਨ ਬਾਰੇ ਕੋਈ ਸੋਚਦਾ ਸੀ, ਨਾ ਇਹਦੀ ਕੋਈ ਗੱਲ ਕਰਦਾ ਸੀ, ਤੇ ਨਾ ਹੀ ਕੋਈ ਉਦੋਂ ਮੈਂ ਆਪਦੀ ਸੁਰਤ 'ਚ ਵੇਖਿਆ ਸੀ ਕੋਈ ਮੁੜ ਕੇ ਆਇਆ ਹੋਵੇ।
ਹੂੰ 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 ਆ ਉਦੋਂ ਨਹੀਂ ਮੁੜਦੇ ਸੀ।
ਜਾਂਦੇ ਤਾਂ ਵੇਖੇ ਸੀ, ਮੁੜਦਾ
ਉਦੋਂ ਤਾਂ ਬਈ ਆਉਂ ਸੀ, ਉਦੋਂ ਤਾਂ ਕਨੇਡਾ ਵਾਲਿਆਂ ਵਾਸਤੇ ਮੁਰਗੇ ਮੁਰਗੇ ਬਣਾਉਂਦੇ ਸੀਗੇ।
ਬਣਾਉਂਦੇ ਸੀਗੇ ਵੀ ਇਹ ਉੱਥੋਂ ਆਇਆ ਹਨਾ, ਉਹ ਚੀਜ਼ ਸੀ।
ਹਾਂ। ਹੂੰ
ਫਿਰ ਮੈਂ 2011 'ਚ ਆਪਦੇ ਫਾਦਰ ਨੂੰ ਕਹਿਣਾ ਸਟਾਰਟ ਕੀਤਾ ਸੀਗਾ ਕਿ ਚੱਲੀਏ ਆਪਾਂ।
ਹੂੰ
ਉਹ ਕਹਿੰਦੇ ਤੇਰੀ ਏਜ ਛੋਟੀ ਹੈ ਹਜੇ, ਥੋੜ੍ਹਾ ਵੱਡਾ ਹੋਏਗਾ, ਟਾਈਮ ਲੱਗੂਗਾ ਤੈਨੂੰ, ਮਿਹਨਤ ਕਰੇਗਾ, ਆਪੇ ਸਿਸਟਮ ਸੈੱਟ ਆ ਜਾਊਗਾ।
ਹੂੰ ਹੂੰ
ਉਹ ਕਨਵਿੰਸ ਕਰਦੇ ਕਰਦੇ ਬਾਈ, ਜਿਵੇਂ ਕਹਿੰਦੇ ਹੁੰਦੇ ਆ, ਵਿਆਹ ਵੀ ਹੋ ਗਿਆ, ਬੇਟਾ ਵੀ ਹੋ ਗਿਆ ਹਨਾ।
ਹੂੰ
2020 'ਚ ਮੈਂ ਆਪਦੇ ਫਾਦਰ ਨੂੰ ਫਾਈਨਲੀ ਕਨਵਿੰਸ ਕਰ ਲਿਆ ਕਿ ਚੱਲੀਏ, ਉਹ ਮੰਨ ਵੀ ਗਏ।
ਹੂੰ ਜੀ
2020 'ਚ ਫਿਰ ਪਾਪਾ ਹਰੀ ਇੱਥੇ ਆਉਂਦੇ ਆ, ਤੇ ਆ ਕੇ ਇੱਥੇ ਉਹਦੇ ਨਾਲ ਦੇ ਲੋਕਡਾਊਨ ਲੱਗ ਜਾਂਦਾ, ਕੋਵਿਡ ਸਟਾਰਟ ਹੋ ਜਾਂਦਾ।
ਜੀ ਜੀ
ਫਿਰ ਸਾਲ ਹੋਰ ਮੈਂ ਡਿਲੇ ਹੋ ਜਾਂਦਾ ਇਸ ਚੱਕਰ 'ਚ, ਨਹੀਂ ਤਾਂ ਮੈਂ 2021 'ਚ ਹੀ ਆ ਜਾਣਾ ਸੀਗਾ।
ਜੀ।
ਫਿਰ ਉਹਦੇ ਆਖਣ ਨੂੰ ਸਿਸਟਮ ਸੈੱਟ ਕਰਦੇ, ਘਰ ਬਾਰ ਉਸ ਮੁਤਾਬਕ ਬਣਾਉਂਦੇ ਆ ਜਿਸ ਮੁਤਾਬਕ ਮੈਨੂੰ ਜਾਂ ਮੇਰੇ ਪਰਿਵਾਰ ਨੂੰ ਚਾਹੀਦਾ ਸੀ, ਲਾ ਲਓ ਤੁਸੀਂ ਹੈ ਨਾ, ਕਿਉਂਕਿ ਆਪਣੇ ਘਰ 'ਚੋਂ ਸਹੂਲਤਾਂ ਹੋਣੀਆਂ ਚਾਹੀਦੀਆਂ ਜਿਹੜੀਆਂ ਉੱਥੇ ਹੁੰਦੀਆਂ।
ਹੂੰ ਜੀ ਜੀ। ਜਿਹੜੀਆਂ ਉੱਥੇ ਆਪਾਂ ਨੂੰ ਮਿਲੀਆਂ ਹੋਣ।
ਹਾਂ, ਫਿਰ ਉਹ ਸੈੱਟ ਸੁੱਟ ਕਰਦੇ 2 ਸਾਲ ਦਾ ਸਮਾਂ ਲੱਗ ਗਿਆ ਕੋਵਿਡ ਕਰਕੇ। ਫਿਰ 2022 'ਚ ਕੰਪਲੀਟ ਹੋਇਆ ਤੇ ਉਦੋਂ ਹੀ ਆ ਗਿਆ ਬਈ ਮੈਂ।
ਜੀ। ਅੱਛਾ, ਜਾਣੀ ਦੀ ਬਈ ਤੁਹਾਨੂੰ ਹੁਣ 2 ਸਾਲ ਦੇ ਤਕਰੀਬਨ ਇੱਥੇ ਹੋ ਗਏ ਰਹਿੰਦਿਆਂ ਨੂੰ, ਤੇ ਤੁਸੀਂ 14 ਸਾਲ ਜਿਹੜੇ ਕਨੇਡਾ ਦੇ ਸਿਸਟਮ 'ਚ ਢਲੇ ਵੀ ਸੀ।
ਉਹ ਹਾਂਜੀ, 2 ਸਾਲ ਜੀ।
ਹੁਣ ਜਿਹੜੀ ਜ਼ਿਆਦਾਤਰ ਪ੍ਰੋਬਲਮ ਮੇਰੇ ਮਿੱਤਰ ਵੀ ਆ ਹਨਾ ਉੱਥੇ, ਉਹ ਰਿਸਕ ਲੈਣੋਂ, ਕਹਿਣ ਦਾ ਮਤਲਬ ਉਹ ਕਹਿੰਦੇ ਯਾਰ ਰਿਸਕ ਆ ਵੀ, ਜਾਂ ਇੱਕ ਸਾਡੇ ਪਰਿਵਾਰ ਨੇ ਨਹੀਂ ਉੱਥੇ ਰਹਿਣਾ, ਸਾਡੇ ਬੱਚਿਆਂ ਦਾ ਉੱਥੇ ਕੀ ਬਣੂ, ਜਾਂ ਗੈਂਗਵਾਰ ਜਿਹੜਾ ਉਹ ਸੋਸ਼ਲ ਮੀਡੀਆ ਤੋਂ ਦਿਖਾਇਆ ਜਾ ਰਿਹਾ।
ਜੀ।
ਤੁਹਾਨੂੰ ਕੋਈ ਜਾਣੀ ਦੀ ਇਹੋ ਜਿਹਾ ਕੀ ਤੁਸੀਂ ਇਹਦਾ ਸੋਲੂਸ਼ਨ ਲੱਭਿਆ, ਕਿਉਂਕਿ ਤੁਸੀਂ ਤਾਂ ਇੱਥੇ ਰਹਿ ਰਹੇ ਹੋ ਆਲਰੇਡੀ।
ਸੋਲੂਸ਼ਨ ਬਾਈ ਕੁਛ ਨਹੀਂ ਹੈਗਾ। ਐਵੇਂ ਮੈਂ ਤੁਹਾਨੂੰ ਕਹਾਂ ਕਿ ਮੇਨਲੀ ਗੱਲ ਕੀ ਹੈਗੀ ਹੈ ਬਾਈ, ਤੁਸੀਂ ਜੇ ਤੁਸੀਂ ਆਪ ਕਿਸੇ ਨਾਲ ਲੜੋਗੇ ਤਾਂ ਫੇਰ ਹੀ ਤੁਹਾਡੇ ਨਾਲ ਅਗਲਾ ਲੜੂਗਾ, ਠੀਕ ਆ।
ਬਿਲਕੁਲ ਬਿਲਕੁਲ।
ਦੂਜੀ ਚੀਜ਼ ਆ ਗਈ ਜਿਹੜੀ ਗੈਂਗਸਟਰ ਜਾਂ ਫਰੌਤੀ ਜਾਂ ਇਹ ਚੀਜ਼ਾਂ ਦੀ ਗੱਲ ਹੋ ਗਈ।
ਹੁਣ ਹਰ ਇੱਕ ਬੰਦੇ ਨੂੰ ਇਹ ਪਤਾ, ਚਲੋ ਮੈਂ ਆਪਦੀ ਗੱਲ ਕਰਦਾ ਕਿ ਉਹ ਬਾਹਰੋਂ ਆਇਆ, ਤੇ ਹਰ ਬੰਦੇ ਨੂੰ ਇਹ ਪਤਾ ਵੀ ਉੱਥੇ ਕਿੰਨਾ ਕੁ ਹੁਣ ਪੈਸਾ, ਪਹਿਲੀ ਗੱਲ ਰਿਐਲਿਟੀ ਪਤਾ, ਠੀਕ ਹੈ।
ਹੂੰ। ਬਿਲਕੁਲ, ਰਿਐਲਿਟੀ ਪਤਾ ਵਾ। ਜੀ।
ਦੂਜੀ ਚੀਜ਼ ਇਹ, ਜੇ ਕੋਈ ਚਾਰ ਛਿੱਲੜ ਸੀ ਉਹ ਮੈਂ ਆਲਰੇਡੀ ਸਪੈਂਡ ਕਰ ਚੁੱਕਿਆ ਹੈ ਨਾ, ਆਪਦਾ ਘਰ ਬਾਰ ਤੇ ਜ਼ਮੀਨ ਜਾਇਦਾਦ ਜੋ ਵੀ ਸਿਸਟਮ ਸੀ, ਹੈ ਨਾ।
ਜੀ ਜੀ। ਜੀ।
ਦੂਜੀ ਚੀਜ਼ ਆ ਜਾਂਦੀ ਬਾਈ, ਜਿਹੜਾ ਬੰਦਾ ਕੋਈ ਇਸ ਲਾਈਨ 'ਚ ਹੈ ਜਾਂ ਉਹ ਇਸ ਪ੍ਰੋਫੈਸ਼ਨ 'ਚ ਹੈ ਨਾ, ਉਹ ਫਰੌਤੀਆਂ ਉਹਨਾਂ ਬੰਦਿਆਂ ਤੋਂ ਮੰਗਦੇ ਆ ਜਿਨ੍ਹਾਂ ਕੋਲੇ ਅੰਤਾਂ ਦਾ ਪੈਸਾ ਹੈ ਨਾ, ਜਾਂ ਜਿਨ੍ਹਾਂ ਕੋਲੇ ਪਤਾ ਹੀ ਨਹੀਂ ਹੈ ਵੀ ਕਿਹੜੇ ਬੈਂਕ 'ਚ ਕਿੰਨੇ ਪੈਸੇ ਪਏ।
ਹੂੰ। ਬਿਲਕੁਲ ਬਿਲਕੁਲ। ਹੂੰ।
ਉਹਨਾਂ ਬੰਦਿਆਂ ਨੂੰ ਵੀ ਇਹ ਸਮਝ ਹੈਗੀ, ਉਹ ਵੀ ਆਮ ਘਰਾਂ 'ਚ ਉੱਠੇ ਬੱਚੇ ਆ ਕਿ ਬੰਦਾ ਮਿਹਨਤ ਕਰਕੇ ਆਇਆ, ਬੰਦਾ ਆਪਦੀ ਮਿਹਨਤ ਨਾਲ ਕਮਾ ਕੇ ਲਿਆਇਆ ਅਤੇ ਇੱਥੇ ਪਰਿਵਾਰ ਨਾਲ ਰਹਿਣ ਆਇਆ, ਨਾ ਕਿ ਜਿਵੇਂ ਕਹਿੰਦੇ ਹੁੰਦੇ ਕੋਈ ਖੁਸ਼ੀ ਇੰਜੋਏ ਕਰਨ ਆਇਆ, ਕੋਈ ਛੁੱਟੀਆਂ ਮਨਾਉਣ ਆਇਆ ਜਾਂ ਕੁਛ ਹੋਰ ਗਲਤ ਕੰਮ ਕਰ ਰਿਹਾ ਹੈ ਨਾ।
ਆਮ ਘਰਾਂ 'ਚ ਉੱਠੇ ਬੱਚੇ। ਹੂੰ। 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 ਹੂੰ।
ਅਤੇ ਉਹ ਇੱਥੇ ਰਹਿ ਕੇ ਸਿਰਫ ਲੋਕਾਂ ਨੂੰ ਇਹੀ ਸੁਨੇਹਾ ਦੇ ਰਿਹਾ ਕਿ ਆਪਦੇ ਘਰੇ ਵਾਪਸ ਆਓ।
ਹੂੰ। ਤੇ ਮੰਨ ਲਓ ਤੁਹਾਨੂੰ ਬਈ ਕਿੰਨੇ ਕੁ ਫੋਨ ਆਉਂਦੇ ਆ ਪ੍ਰਦੇਸਾਂ ਚੋਂ ਜਿੱਦਾਂ, ਤੇ ਬਾਈ ਹੁਣੀ ਕਾਉਂਸਲਿੰਗ ਵੀ ਇੱਕ ਕਰਦੇ ਆ ਦੋਸਤੋ, ਤੇ ਜਰੂਰ ਮੈਂ ਬਾਈ ਹੁਣਾਂ ਦਾ ਨੰਬਰ ਆ ਜਿਹੜਾ ਉਹ ਸਕਰੀਨ ਤੇ ਲਾਉਂਗਾ, ਤੇ ਜੇ ਤੁਸੀਂ ਕੋਈ ਵੀ ਰਾਏ, ਤੁਹਾਡੇ ਅੰਦਰ ਡਰ ਹੋਵੇ, ਕੋਈ ਵੀ ਤੁਹਾਨੂੰ ਬਿਜ਼ਨਸ ਨੂੰ ਲੈ ਕੇ ਕੋਈ ਵੀ ਟੈਨਸ਼ਨ ਹੋਵੇ, ਹਰੇਕ ਤਰ੍ਹਾਂ ਦੀ ਜਿਹੜੀ ਤੁਸੀਂ ਕਰਨ ਬਾਈ ਹੁਣਾਂ ਨਾਲ ਰਾਏ ਕਰ ਸਕਦੇ ਆ।
ਜੀ।
ਤੇ ਬਾਈ ਜਣੀ ਦੀ ਕਿੰਨੇ ਕੁ ਤੁਹਾਨੂੰ ਫੋਨ ਆਉਂਦੇ ਆ ਜੀ?
ਅਸਲ ਕਾਰਨ ਕੀ ਸੀ ਬਾਈ, ਜਦੋਂ ਮੈਂ ਵਾਪਸ ਆਇਆ ਨਾ, ਇੰਟਰਵਿਊਜ਼ ਚੱਲੀਆਂ ਹੈ ਨਾ, ਉਦੋਂ ਬਾਅਦ ਹੁਣ ਆਪਾਂ ਪੇਜ ਬਣਾਇਆ ਹੋਇਆ ਫੇਸਬੁੱਕ, ਇੰਸਟਾਗ੍ਰਾਮ, ਟਿਕਟੋਕ 'ਤੇ, back to motherland Punjab,
ਹਾਂਜੀ। ਅੱਛਾ, back to motherland Punjab, ਠੀਕ।
motherland Punjab. ਇਸੇ 'ਤੇ ਹੁਣ ਆਪਾਂ YouTube channel ਸ਼ੁਰੂ ਕਰ ਰਹੇ ਹਾਂ ਹੈ ਨਾ। ਆਉਣ ਵਾਲੇ ਦਿਨਾਂ 'ਚ ਵੀਡੀਓਜ਼ ਆਉਣਗੀਆਂ ਬੈਕ ਟੂ ਮਦਰਲੈਂਡ ਪੰਜਾਬ 'ਤੇ, ਜਿਹੜੇ ਭੈਣ ਭਰਾ ਵਾਪਸ ਆਏ ਆ ਅਤੇ ਜਾਂ ਜਿਨ੍ਹਾਂ ਨੇ ਇੱਥੇ ਰਹਿ ਕੇ ਕੁਛ ਕੀਤਾ, ਤਾਂ ਜੋ ਆਪਾਂ ਆਉਣ ਵਾਲੇ ਭੈਣ ਭਰਾਵਾਂ ਨੂੰ ਜਾਂ ਜਾਣ ਵਾਲਿਆਂ ਨੂੰ ਸੇਧ ਦੇ ਸਕੀਏ, ਹੈ ਨਾ।
ਠੀਕ ਹੈ। ਜੀ। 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 ਜੀ।
ਅਤੇ ਕਾਉਂਸਲਿੰਗ 'ਚ ਬਈ ਗੱਲ ਇਹ ਆ ਜਾਂਦੀ ਹੈ ਕਿ ਤੁਸੀਂ ਇਹ ਲਾ ਲਓ ਦੋ ਰੂਟੀਨ ਦੇ ਦੋ ਤਿੰਨ ਫੋਨ ਜਾਂ ਦੋ ਤਿੰਨ ਮੈਸੇਜ ਸਵੇਰੇ ਉੱਠਦਿਆਂ ਨੂੰ ਆਏ ਹੁੰਦੇ ਆ।
ਜੀ।
ਮੇਨਲੀ ਸਵਾਲ ਇਹ ਹੁੰਦਾ ਅਸੀਂ ਕਿਵੇਂ ਮੂਵ ਹੋ ਸਕਦੇ ਹਾਂ, ਹੈ ਨਾ।
ਹੂੰ।
ਕਈਆਂ ਦੇ ਜਿਵੇਂ ਕਹਿੰਦੇ ਬੱਚੇ ਵੱਡੇ ਹੋ ਗਏ, ਉਹਨਾਂ ਨੂੰ ਕੀ ਤਕਲੀਫਾਂ ਆ ਰਹੀਆਂ, ਜਾਂ ਮੰਨ ਲਓ ਫੋਰ ਐਗਜ਼ਾਮਪਲ ਕਿਸੇ ਦੇ ਬੱਚਾ ਹਜੇ ਕਨਸੀਵ ਨਹੀਂ ਕੀਤਾ ਜਾਂ ਬੱਚਾ ਨਹੀਂ ਹੈਗਾ, ਕਿ ਉਹ ਹੁਣੇ ਮੁੜਨ, ਹੈ ਨਾ।
ਹੂੰ। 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 ਹੂੰ।
ਹਰ ਬੰਦੇ ਦੇ ਅਲੱਗ-ਅਲੱਗ ਤਰ੍ਹਾਂ ਦੇ ਸਵਾਲ ਹੁੰਦੇ ਆ।
ਹੂੰ।
ਵੀ ਇਹ ਮੋਸਟਲੀ ਤੁਸੀਂ ਇਹ ਮੰਨ ਕੇ ਚੱਲੋ ਕਿ ਬੰਦੇ ਨੂੰ ਜਦੋਂ ਬਾਹਰ ਬੈਠਾ ਹੁੰਦਾ, ਉਹਨੂੰ ਇਹ ਲੱਗਦਾ ਹੁੰਦਾ ਵੀ ਸ਼ਾਇਦ ਮੈਨੂੰ ਕਿਸੇ ਦੀ ਲੋੜ ਹੈ ਜਾਂ ਮੈਨੂੰ ਕਿਸੇ ਨਾਲ ਮੈਂ ਗੱਲ ਕਰ ਸਕਾਂ ਜਿਹੜਾ ਮੇਰੀ ਗੱਲ ਨੂੰ ਸਮਝ ਸਕੇ।
ਹੂੰ। ਜੀ।
ਕਿਉਂਕਿ ਜਦੋਂ ਉਹ ਇੱਥੇ ਕਿਸੇ ਨੂੰ ਫੋਨ ਕਰਦੇ ਯਾਰ ਮੈਂ ਵਾਪਸ ਆਉਣਾ, ਤਾਂ ਇੱਥੋਂ ਵਾਲੇ ਕਹਿ ਦਿੰਦੇ ਨਾ ਨਾ ਇੱਥੇ ਨਾ ਆਈਂ, ਠੀਕ ਹੈ, ਇੱਥੇ ਤਾਂ ਚੋਰੀ ਠੱਗੀ ਹੈ, ਲੜਾਈ ਹੈ, ਨਸ਼ੇ ਆ, ਹੈ ਨਾ।
ਹੂੰ। ਬਿਲਕੁਲ ਬਿਲਕੁਲ। ਹਾਂ। ਹਾਂ।
ਉਹ ਚੀਜ਼ਾਂ ਉੱਥੇ ਵੀ ਹੈਗੀਆਂ, ਹੈ ਨਾ। ਫਿਰ ਉਹਨਾਂ ਨੂੰ ਇਹ ਹੁੰਦਾ ਵੀ ਉਹ ਬੰਦੇ ਨਾਲ ਗੱਲ ਕਰੀਏ ਜਿਹੜਾ ਬੰਦਾ ਉੱਥੇ ਰਹਿ ਰਿਹਾ, 2 ਸਾਲ ਹੋ ਗਏ।
ਰਹਿ ਰਿਹਾ, ਬਿਲਕੁਲ।
ਫਿਰ ਉਹ ਆਪਦੀ ਕੋਈ ਗੱਲ ਹੈ, ਕੋਈ ਚੀਜ਼ ਹੈ, ਕੋਈ ਕੁਐਸਚਨ ਹੈ, ਹਰੇਕ ਬੰਦੇ ਦਾ ਜੋ ਵੀ ਇਨਕੁਆਇਰੀ ਹੁੰਦੀ ਹੈ ਨਾ, ਜਾਂ ਕੋਈ ਪੁੱਛਦਾ ਬਾਈ ਬਿਜ਼ਨਸ ਕੀ ਕਰੀਏ, ਹੈ ਨਾ।
ਹੂੰ।
ਸੋ ਇਹ ਫ੍ਰੀ ਕਾਉਂਸਲਿੰਗ ਹੈ, ਇਹਦਾ ਆਪਾਂ ਕੋਈ ਪੈਸਾ ਨਹੀਂ ਲੈਂਦੇ, ਕੁਛ ਨਹੀਂ ਲੈਂਦੇ ਹੈਗੇ, ਹੈ ਨਾ।
ਜੀ।
ਕੋਈ ਬਿਜ਼ਨਸ ਰਿਲੇਟਡ ਕੁਐਸਚਨ ਹੈ, ਕੋਈ ਇੱਥੇ ਮੂਵ ਹੋਣ ਰਿਲੇਟਡ ਹੈ, ਕੋਈ ਪੰਜਾਬ ਬਾਰੇ ਕੁਐਸਚਨ ਆ, ਜਾਂ ਕੋਈ ਇੱਥੇ ਫੋਰ ਐਗਜ਼ਾਮਪਲ ਮੈਂ ਤੁਹਾਨੂੰ ਗੱਲ ਦੱਸਦਾ, ਮੈਨੂੰ ਇੱਕ ਫੋਨ ਆਇਆ ਬਾਈ, ਮੋਗੇ ਕੋਲੇ ਪਿੰਡ ਆ, ਇੱਥੇ ਤੁਹਾਡੇ ਨੇੜੇ ਹੀ ਹੋਣਾ ਉਹ।
ਜੀ। ਹਾਂਜੀ। ਜੀ।
ਉਹਦੇ ਦਾਦਾ ਜੀ 80-80 ਦੇ ਗਏ ਸੀ ਕਿਤੇ, ਤੀਜੀ ਪੀੜ੍ਹੀ ਚੱਲ ਰਹੀ ਹੈ।
ਜੀ। ਹਾਂਜੀ।
ਉਹਨਾਂ ਕੋਲ 100 ਕਿੱਲਾ ਜ਼ਮੀਨ ਸੀ ਇੱਥੇ।
ਹਾਂਜੀ।
100 ਕਿੱਲਾ ਜ਼ਮੀਨ ਵੀ ਉਹਦੇ ਦਾਦਾ ਜੀ ਵੇਚ ਗਏ, ਘਰ ਵੀ ਵੇਚ ਗਏ। ਉਹ ਤੀਜੀ ਪੀੜ੍ਹੀ 'ਚ ਹੈ।
ਅੱਛਾ। ਹਾਂਜੀ।
ਮਤਲਬ ਉਹਦੇ ਫਾਦਰ ਉੱਧਰ ਜਾ ਕੇ ਹੋਏ ਆ, ਉਹ ਉਦੋਂ ਗਾਂਹ ਉੱਧਰ ਹੋਇਆ।
ਹੂੰ। ਅੱਛਾ ਜੀ।
ਅਤੇ ਉਹ ਦੋ ਵਾਰੀ ਦਰਬਾਰ ਸਾਹਿਬ ਮੱਥਾ ਟੇਕਣ ਆਇਆ ਉਹਦੀ ਲਾਈਫ 'ਚ। ਅਤੇ ਉਹਦਾ ਮੈਨੂੰ ਫੋਨ ਆਉਂਦਾ, ਕਹਿੰਦਾ ਬਾਈ ਮੈਂ ਇੱਥੇ ਮੂਵ ਹੋਣ ਬਾਰੇ ਸੋਚਦਾ।
ਹੂੰ।
ਅਤੇ ਉਹ ਚੰਗੀ ਇੱਕ ਐਂ ਲੱਗਿਆ ਯਾਰ ਕਿ ਸਾਡੇ ਪੰਜਾਬ ਦੇ ਵਾਰਸ ਜਾਂ ਜਿਵੇਂ ਕਹਿੰਦੇ ਹੁੰਦੇ ਸਾਡਾ ਕਦੇ ਕਦੇ ਖੂਨ ਜਾਗਦਾ।
ਜਾਗਦਾ, ਬਿਲਕੁਲ।
ਹਜੇ ਵੀ ਜਿਵੇਂ ਕਹਿੰਦੇ ਹੁੰਦੇ ਉੱਥੇ ਰਹਿ ਕੇ ਵੀ, ਵੱਡੇ ਹੋ ਕੇ ਵੀ ਕਦੇ ਮੈਨੂੰ ਬਹੁਤ ਚੰਗੀ ਚੀਜ਼ ਲੱਗੀ।
ਹੂੰ।
ਮੈਂ ਕਿਹਾ ਬਾਈ ਤੁਹਾਡੀ ਸੋਚ ਜਾਂ ਤੁਹਾਨੂੰ ਇਹ ਕਿਉਂ ਲੱਗਿਆ ਹੈ ਨਾ? ਕਹਿੰਦਾ ਮੈਂ ਵੈਸੇ ਇੰਟਰਨੈਟ 'ਤੇ ਵੀਡੀਓ ਸਰਚ ਕਰਦਾ ਸੀ, ਰਿਵਰਸ ਮਾਈਗ੍ਰੇਸ਼ਨ ਵਾਲੀਆਂ ਵੀਡੀਓ ਆ ਗਈਆਂ, ਤੁਹਾਡੀਆਂ ਵੇਖ ਲਈਆਂ ਹੈ ਨਾ, ਇੱਕ ਦੋ ਭੈਣ ਭਰਾਵਾਂ ਨੇ ਹੋਰ ਵੇਖ ਲਈਆਂ, ਅਤੇ ਮੈਨੂੰ ਵੀ ਲੱਗਿਆ ਵੀ ਮੈਨੂੰ ਵਾਪਸ ਮੁੜਨਾ ਚਾਹੀਦਾ।
ਹਾਂਜੀ।
ਮੈਂ ਆਪਣੇ ਫਾਦਰ ਨੂੰ ਕਿਹਾ ਵੀ ਚੱਲੀਏ, ਉਹ ਕਹਿੰਦਾ ਨਹੀਂ ਵੀ ਮੈਂ ਤਾਂ ਨਹੀਂ ਜਾਣਾ।
ਜੀ, ਇੱਕ ਇੱਥੇ ਹੋਰ ਗੱਲ ਆ ਵੀ ਤੁਹਾਡੀ ਗੱਲ 'ਚੋਂ, ਜਿਹੜੀ ਸਾਡੀ ਪੀੜ੍ਹੀ ਹੁਣ ਬਾਹਰ ਜਾ ਰਹੀ ਹੈ ਨਾ, ਸਾਡੇ ਜੇ ਅਸੀਂ ਆਪਦੇ ਬੱਚਿਆਂ ਨੂੰ ਉੱਥੋਂ ਨਾ ਵਾਪਸ ਮੋੜਿਆ, ਜਿਹੜਾ ਅੱਜ ਸਾਡੇ ਖੂਨ ਦੇ ਵਿੱਚ ਪੰਜਾਬ ਦਾ ਮੋਹ ਆ, ਸਿੱਖੀ ਦਾ ਮੋਹ ਆ ਸਾਡੇ ਅੰਦਰ, ਇਹ ਸਾਡੇ ਖੂਨ ਦੇ DNA 'ਚ ਆ।
ਜੀ।
ਪਰ ਜਿਹੜੀ ਸਾਡੀ ਅਗਲੀ ਪੀੜ੍ਹੀ ਆ, ਬੱਚੇ ਆ ਜਿਹੜੇ ਸਾਡੇ, ਉਹਨਾਂ ਲਈ ਉਹ DNA ਉਹ ਪ੍ਰਦੇਸਾਂ ਨੇ ਖਤਮ ਕਰ ਦੇਣਾ।
ਬਿਲਕੁਲ ਸਹੀ ਗੱਲ।
ਤੁਸੀਂ ਆਪਣੇ ਬੱਚੇ ਵੀ ਆ ਬਈ ਤੁਹਾਡੇ,
ਹਾਂਜੀ।
ਤੁਹਾਡੀ ਪਤਨੀ ਵੀ ਆ, ਉਹਨਾਂ ਨੂੰ ਜਿਹੜਾ ਜ਼ਿਆਦਾਤਰ ਸਵਾਲ ਆ ਉਹ ਕੀ ਕਹਿੰਦੇ ਆ ਮੇਰੇ ਮਿੱਤਰ ਵੀ, ਉਹ ਕਹਿੰਦੇ ਵੀ ਬੁੜੀਆਂ ਨਹੀਂ ਮੁੜਨ ਦਿੰਦੇ।
ਜੀ।
ਤੁਸੀਂ ਆਪਦੀ ਵਾਈਫ ਨੂੰ ਬਈ ਕਿਵੇਂ ਮੰਨ ਲਓ ਇੱਧਰਲੇ ਪਾਸੇ ਲਿਆਂਦਾ? ਕਿਉਂਕਿ ਬਹੁਤ ਔਖਾ ਜਿਹੜਾ ਇੱਥੋਂ ਦਾ ਜਿਹੜਾ ਸਿਸਟਮ ਅਲੱਗ ਆ, ਜਿਹੜਾ ਕਨੇਡਾ ਦਾ ਸਿਸਟਮ ਅਲੱਗ ਆ, ਕਿਵੇਂ ਉਹ ਤੁਸੀਂ ਸਾਰਾ ਕੁਝ ਐਡਜਸਟ ਕੀਤਾ, ਇਹਦੇ ਬਾਰੇ ਜ਼ਰੂਰ ਦੱਸਿਓ। ਇਹ ਬਹੁਤ ਤੁਸੀਂ ਕਹ ਲਓ ਵੀ ਮੇਨ ਸਵਾਲ ਇਹੀ ਹੈ।
ਅਸਲ ਗੱਲ ਕੀ ਹੈ ਨਾ ਬਈ, ਜਦੋਂ ਮੇਰਾ ਵਿਆਹ ਹੁੰਦਾ ਮੈਂ ਉਦੋਂ ਹੀ ਇਹ ਗੱਲ ਕਰਦਾ ਕਿ ਮੇਰਾ ਪੰਜਾਬ ਜਾਣ ਨੂੰ ਰੁਝਾਨ ਹੈ ਜਾਂ ਮੈਂ ਪੰਜਾਬ ਫਿਊਚਰ 'ਚ ਜਾ ਸਕਦਾ ਹਾਂ ਵੀ ਤੁਹਾਨੂੰ ਠੀਕ ਲੱਗਦਾ ਕਿ ਜੇ ਤਾਂ ਪੰਜਾਬ ਜਾ ਕੇ ਰਹਿ ਸਕਦੇ ਹੋ ਫਿਰ ਤਾਂ ਇਹ ਆਪਾਂ ਨੂੰ ਰਿਸ਼ਤਾ ਕਰਨ ਦਾ ਫਾਇਦਾ, ਜੇ ਪੰਜਾਬ ਜਾ ਕੇ ਨਹੀਂ ਰਹਿ ਸਕਦੇ ਤਾਂ ਫਿਰ ਆਪਾਂ ਨੂੰ ਅੱਗੇ ਗੱਲ ਕਰਨ ਦਾ ਫਾਇਦਾ ਨਹੀਂ।
ਹੂੰ। ਹੂੰ। ਜੀ। ਹੂੰ। ਅੱਛਾ, ਵੀ ਤੁਸੀਂ ਜਦੋਂ
ਇਨੀਸ਼ੀਅਲ ਸਟੇਜ 'ਚ ਹੀ ਇਹ ਗੱਲ ਕੀਤੀ ਸੀ ਮੈਂ।
ਅੱਛਾ, ਵਾਹ।
ਉਹ ਕਹਿੰਦੇ ਵੀ ਜਿੱਥੇ ਤੁਸੀਂ ਉੱਥੇ ਪਰਿਵਾਰ, ਉੱਥੇ ਮੈਂ।
ਅੱਛਾ, ਠੀਕ।
ਚਲੋ ਉਹਦੇ ਦੌਰਾਨ ਜਿਵੇਂ ਕਹਿੰਦੇ ਹੁੰਦੇ ਸਾਡੇ ਵਿਆਹ ਨੂੰ ਵੀ ਆਲਮੋਸਟ ਤੁਸੀਂ ਇਹ ਲਾ ਲਓ ਵੀ 10 ਸਾਲ ਹੋ ਜਾਣੇ ਹੁਣ ਹੈ ਨਾ, ਅਤੇ ਬੇਟਾ ਵੀ ਹੈ ਮੇਰੇ।
ਠੀਕ। ਹੂੰ।
ਜਦੋਂ ਵਾਪਸ ਆਉਣ ਦੀ ਗੱਲ ਚੱਲੀ ਸੀ ਫਿਰ ਉਹ ਉਹਦੇ ਆਖਣ ਵਾਂਗੂ ਮੈਂ ਉਹਨੂੰ ਬੰਦ ਨਹੀਂ ਕਰਕੇ ਰੱਖਣਾ ਚਾਹੁੰਦਾ ਸੀ ਆਪਦੀ ਵਾਈਫ ਨਾਲ।
ਹਾਂਜੀ।
ਉਹਦੇ ਮੁਤਾਬਕ ਘਰ ਤੋੜਿਆ ਭੰਨਿਆ, ਰੈਨੋਵੇਟ ਕੀਤਾ ਹੈ ਨਾ, ਉਹ ਸਹੂਲਤਾਂ ਘਰੇ ਲਾਈਆਂ ਜੋ ਚਾਹੀਦੀਆਂ ਜਾਂ ਜੋ ਉੱਥੇ ਹੈਗੀਆਂ ਸੀ।
ਜੀ। ਜੀ ਜੀ।
ਦੂਜੀ ਚੀਜ਼ ਇਹ ਉਹਦੇ ਫਰੀਡਮ ਵਾਸਤੇ ਜਿਵੇਂ ਕਹਿੰਦੇ ਹੁੰਦੇ ਘਰੇ ਕਾਰ ਲਈ ਜਿਹੜੀ ਉਹ ਡਰਾਈਵ ਕਰਕੇ ਕਿਤੇ ਵੀ ਜਾ ਸਕਦੀ, ਆਪਦਾ ਕੰਮ ਕਰ ਸਕਦੀ ਜਿਵੇਂ ਉੱਥੇ ਕਰਦੇ ਹਨ।
ਜੀ।
ਮੋਸਟਲੀ ਕੀ ਹੁੰਦਾ, ਲੇਡੀਜ਼ ਨੂੰ ਡਰ ਹੁੰਦਾ ਅਸੀਂ ਘਰੇ ਜਾ ਕੇ ਬੰਨ੍ਹ ਜਾਂਦੇ ਹਾਂ, ਡਰਾਈਵਰ ਹੀ ਸਾਨੂੰ ਲੈ ਕੇ ਜਾਊਗਾ ਜਾਂ ਘਰ ਵਾਲਾ ਹੀ ਸਾਨੂੰ ਲੈ ਕੇ ਜਾਊਗਾ, ਅਸੀਂ ਬਾਹਰ ਨਹੀਂ ਜਾ ਸਕਦੇ, ਕਿਤੇ ਫਰੈਂਡਸ ਨੂੰ ਨਹੀਂ ਮਿਲ ਸਕਦੇ ਹੈ ਨਾ।
ਹੂੰ, ਇਹੀ ਡਰ। ਹੂੰ। ਹੂੰ। ਹੂੰ।
ਉਹ ਸਾਰੀਆਂ ਚੀਜ਼ਾਂ ਦੀ ਆਜ਼ਾਦੀ ਹੈ।
ਹੂੰ
ਸਭ ਤੋਂ ਵੱਡੀ ਚੀਜ਼ ਹੈ, ਜਦੋਂ ਆਪਾਂ ਕਿਸੇ ਨੂੰ ਘਰੇ ਲਿਆ ਕੇ ਬੰਨ੍ਹ ਦਿੰਦੇ ਹਾਂ ਨਾ ਬਾਈ, ਆਪਾਂ ਕੁੱਤਾ ਵੀ ਇੱਕ ਐਗਜ਼ਾਮਪਲ ਦੇ ਤੌਰ 'ਤੇ ਲਾ ਦਿਓ, ਖੁੱਲ੍ਹਾ ਰਹਿੰਦਾ ਸਾਰਿਆਂ ਨਾਲ, ਉਹਨੂੰ ਵੀ ਆਪਾਂ ਬੰਨ੍ਹ ਦਈਏ ਤਾਂ ਉਹ ਵੀ ਚੀਕਦਾ ਹੈ ਨਾ।
ਹੂੰ ਚੀਕਦਾ
ਉਹ ਵੀ ਇਨਸਾਨ ਹੈ, ਜੇ ਆਪਣਾ ਘੁੰਮਣ ਫਿਰਨ ਨੂੰ ਜੀਅ ਕਰਦਾ ਤਾਂ ਲੇਡੀਜ਼ ਦਾ ਵੀ ਸੇਮ ਹੀ ਹੱਕ ਆ।
ਸੇਮ ਹੀ ਹੱਕ ਆ ਜਿਹੜਾ। ਇਹ ਚੀਜ਼ ਬਈ ਤੁਸੀਂ ਕਹਿ ਲਓ ਵੀ ਜੇ ਅੱਜ ਉਹ ਆਪਾਂ ਨਹੀਂ ਦਿੰਦੇ ਹੱਕ, ਤਾਂ ਕਹਿਣ ਦਾ ਮਤਲਬ ਉਹਨੂੰ ਗਲਤ ਤਰੀਕੇ ਨਾਲ ਵੀ ਕੋਈ ਲੈ ਲੂ। ਜੇ ਅਸੀਂ ਅੱਜ ਮੰਨ ਲਓ ਸਾਡੇ ਤੇ ਪਾਬੰਦੀ ਲਾਈ ਜਾਵੇ ਹਨਾ, ਮੰਨ ਲਓ ਔਰਤਾਂ ਦਾ ਰਾਜ ਹੋਵੇ ਤੇ ਉਹ ਸਾਡੇ ਤੇ ਪਾਬੰਦੀਆਂ ਲਾ ਦੇਣ ਤੇ ਸਾਨੂੰ ਕਿੰਨਾ ਬੁਰਾ ਲੱਗੂਗਾ।
ਜੀ ਲਾਈ ਜਾਵੇ। ਹਾਂਜੀ, ਸੇਮ ਚੀਜ਼ ਹੈ, ਪਾਬੰਦੀ ਤੋਂ ਜ਼ਿਆਦਾ ਭੱਜਦੇ।
ਸੇਮ ਚੀਜ਼ ਹੈ ਪਾਬੰਦੀ ਤੋਂ। ਪਰ ਜਿਵੇਂ ਕਹਿੰਦੇ ਹੁੰਦੇ ਆਪਾਂ ਕਿਸੇ ਚੀਜ਼ ਨੂੰ ਦਬਾਈ ਜਾਵਾਂਗੇ ਜਾਂ ਗੁਬਾਰੇ 'ਚ ਆਪਾਂ ਹਵਾ ਭਰੀ ਜਾਵਾਂਗੇ, ਜੇ ਮੰਨ ਲਓ ਆਪਾਂ ਕੁੜੀਆਂ ਨੂੰ, ਆਪਣੀਆਂ ਔਰਤਾਂ ਨੂੰ ਦਬਾਈ ਜਾਵਾਂਗੇ ਤਾਂ ਉਹ ਬਈ ਇੱਕ ਦਿਨ ਬਲਾਸਟ ਹੋਊਗਾ।
ਬਿਲਕੁਲ
ਉਹ ਇਸੇ ਕਰਕੇ ਬਲਾਸਟ ਹੋ ਰਿਹਾ। ਜਿਹੜੇ ਬਹੁਤ ਪਰਿਵਾਰ ਜਿਹੜੇ ਪੰਜਾਬ 'ਚ ਬਹੁਤ ਸਮਝਦਾਰ ਆ, ਉਹ ਜਿੰਨਾ ਕੁ ਆਪਦੇ ਬੈਠ ਕੇ ਪਰਿਵਾਰ ਨਾਲ ਗੱਲਾਂ ਬਾਤਾਂ ਕਰਦੇ ਆ, ਟਾਈਮ ਦਿੰਦੇ ਆ, ਮੰਨ ਲਓ ਉਹਨਾਂ ਨੂੰ ਕਿਤੇ ਰੋਕਦੇ ਟੋਕਦੇ ਨਹੀਂ, ਉਹ ਪਰਿਵਾਰ ਬਹੁਤ ਸੋਹਣੀ ਜ਼ਿੰਦਗੀ ਜਿਉ ਰਹੇ।
ਜੀ। ਬਾਈ ਉਹ ਸੋਚਣ ਦੀ ਗੱਲ ਹੈ ਨਾ,
ਸੋਚਣ ਦੀ ਗੱਲ, ਸਾਨੂੰ ਜਾਣੀ ਪੋਜ਼ੀਟਿਵਿਟੀ ਲਿਆਉਣੀ ਪਊਗੀ ਆਪਦੇ ਵਿਚਾਰਾਂ ਦੇ ਵਿੱਚ। ਜਿਵੇਂ ਗੁਰਬਾਣੀ 'ਚ ਲਿਖਿਆ, ਕੁਝ ਸੁਣੀਏ ਕੁਝ ਕਹੀਏ, ਸਾਨੂੰ ਉਹ ਚੀਜ਼ਾਂ ਆਪਦੇ ਪਰਿਵਾਰ ਨਾਲ ਗੱਲ ਕਰਨੀਆਂ ਪੈਣੀਆਂ।
ਗੱਲ ਉਹੀ ਹੈ ਨਾ ਬਾਈ, ਤੁਸੀਂ ਕਿਸੇ ਨੂੰ ਉਸ ਇਨਵਾਇਰਮੈਂਟ 'ਚ ਲਿਆ ਕੇ ਇੱਥੇ ਛੱਡ ਰਹੇ ਹੋ।
ਹੂੰ
ਪਹਿਲਾਂ ਤਾਂ ਵਾਤਾਵਰਨ ਦਾ ਫਰਕ, ਸਾਰੀਆਂ ਚੀਜ਼ਾਂ ਦਾ ਫਰਕ, ਫਿਰ ਤੁਸੀਂ ਕਹਿੰਦੇ ਘਰੇ ਬਹਿ ਜਾਓ।
ਹੂੰ ਬਿਲਕੁਲ ਬਿਲਕੁਲ।
ਉਹ ਚੀਜ਼
ਪਰ ਮੈਨੂੰ ਲੱਗਦਾ ਹੁੰਦਾ ਹੁਣ ਮੌਲ ਮੂਲ ਤਾਂ ਜਿੱਦਾਂ KFC ਵਗੈਰਾ ਜਾਂ ਜਿਹੜਾ ਕੁਛ ਸਾਰਾ ਕੁਛ ਇੱਥੇ ਤਕਰੀਬਨ ਕੋਈ ਰਹਿ ਹੀ ਨਹੀਂ ਗਈ ਚੀਜ਼ ਜਿਹੜਾ ਤੁਹਾਨੂੰ ਬ੍ਰਾਂਡ ਨਾ ਮਿਲੇ, ਜਿਹੜੀ ਕੋਈ ਤੁਹਾਨੂੰ ਖਾਣ ਨੂੰ ਚੀਜ਼ ਨਾ ਮਿਲੇ।
ਸਾਰਾ ਕੁਛ ਇੱਥੇ ਬਣ ਗਿਆ ਬਾਈ, ਕੋਈ ਚੀਜ਼ ਰਹਿ ਹੀ ਨਹੀਂ ਗਈ ਜਿਹੜੀ ਚੀਜ਼ ਨਾ ਮਿਲੇ।
ਮੈਨੂੰ ਲੱਗਦਾ ਹਰੇਕ ਚੀਜ਼ ਮੈਂ ਵੀ ਆ ਕੇ ਉਹ ਦੇਖਿਆ ਨਾ, ਹਰੇਕ ਚੀਜ਼ ਉਹ ਮਿਲਦੀ ਆ। ਪਰ ਵੀ ਫੇਰ ਵੀ ਪੰਜਾਬੀਆਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਆ ਬਈ ਵੀ ਤੁਸੀਂ ਮੁੜੋ ਪੰਜਾਬ, ਕਿਹੜੇ ਕਾਰਨ ਕਰਕੇ ਤੁਸੀਂ ਕਹਿੰਦੇ ਆ?
ਬਾਈ ਸਭ ਤੋਂ ਵੱਡਾ ਕਾਰਨ ਇਹ ਹੈ ਨਾ, ਜੇ ਆਪਾਂ ਨਾ ਮੁੜੇ ਆਪਣੀ ਪੀੜ੍ਹੀ ਨਹੀਂ ਬਚਣੀ, ਸਭ ਤੋਂ ਪਹਿਲੀ ਚੀਜ਼ ਤਾਂ ਇਹ।
ਸਭ ਤੋਂ ਵੱਡੀ ਗੱਲ ਇਹ।
ਠੀਕ ਹੈ, ਹੁਣ ਮੈਂ ਆਪਦੇ ਦਾਦਾ ਜੀ ਨੂੰ ਯਾਦ ਕਰਦਾ, ਜਾਂ ਮੇਰਾ ਬੇਟਾ ਉਹਨੂੰ ਪਤਾ ਮੇਰਾ ਦਾਦਾ ਕੌਣ ਆ, ਹੈ ਨਾ।
ਹੂੰ ਹੂੰ
ਦਾਦੇ ਪੜਦਾਦਿਆਂ ਦੇ ਨਾਂ ਖਤਮ ਹੋ ਜਾਣਗੇ।
ਹੂੰ
ਹੁਣ ਮੈਨੂੰ ਪਤਾ ਮੇਰੇ ਦਾਦਾ ਜੀ ਦਾ ਨਾਂ ਕੀ, ਪੜਦਾਦਾ ਜੀ ਦਾ ਨਾਂ ਕੀ, ਉਦੋਂ ਵੱਡੇ ਦਾਦਾ ਜੀ ਦਾ ਕੀ ਨਾਮ ਆ, ਹੈ ਨਾ।
ਹੂੰ ਹੂੰ
ਇਹ ਚੀਜ਼ਾਂ ਆਉਣ ਵਾਲੇ ਟਾਈਮ 'ਚ ਕਿਸੇ ਨੂੰ ਪਤਾ ਹੀ ਨਹੀਂ ਹੋਣੀਆਂ ਅਸੀਂ ਕੌਣ ਸੀ, ਕਿੱਥੋਂ ਆਏ ਸੀ, ਕਿਹੜਾ ਪਿੰਡ ਆ, ਹੈ ਨਾ।
ਨਹੀਂ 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 ਪਤਾ ਹੋਣਾ। ਹੂੰ
ਪਰਿਵਾਰ ਖਤਮ ਹੋ ਜਾਣਗੇ, ਰਿਸ਼ਤੇ ਖਤਮ ਹੋ ਜਾਣੇ, ਤਾਏ ਚਾਚੇ ਖਤਮ ਹੋ ਜਾਣਗੇ।
ਹੂੰ ਬਿਲਕੁਲ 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 ਬਿਲਕੁਲ।
ਠੀਕ ਹੈ, ਉਹ ਸਾਰੀਆਂ ਚੀਜ਼ਾਂ ਖਤਮ ਹੋ ਜਾਣਗੀਆਂ ਜਿਹੜੀਆਂ ਚੀਜ਼ਾਂ ਨਾਲ ਆਪਾਂ ਇੱਥੇ ਇੱਕ ਰਿਸ਼ਤਿਆਂ ਦੀ ਗੰਢ 'ਚ ਬੰਨੇ ਹੋਏ ਹਾਂ, ਹੈ ਨਾ।
ਹੂੰ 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 ਹੂੰ
ਦੂਜੀ ਚੀਜ਼ ਇਹ ਹੈ ਬਾਈ, ਜੇ ਮੈਂ ਨਹੀਂ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਦੇ, ਜਾਓ ਕਮਾਈਆਂ ਕਰੋ, ਰੱਜ ਰੱਜ ਕਮਾਈਆਂ ਕਰੋ, ਪਰ ਪੈਸਾ ਲੈ ਕੇ ਆਪਦੇ ਘਰੇ ਆਓ, ਹੈ ਨਾ।
ਹੂੰ ਘਰੇ ਆ ਜਾਓ। ਹੂੰ
ਘਰੇ ਤੁਸੀਂ ਜਿਵੇਂ ਕਹਿੰਦੇ ਹੁੰਦੇ ਆ, ਜੇ ਉੱਥੇ ਤੁਸੀਂ ਸਾਈਕਲ ਜਹਾਜ਼ 'ਤੇ ਵੀ ਘੁੰਮਦੇ ਹੋ, ਉੱਥੇ ਪਿੰਡ ਵਾਲਿਆਂ ਨੂੰ ਕਿਸੇ ਨੂੰ ਕੋਈ ਫਰਕ ਨਹੀਂ, ਠੀਕ ਹੈ।
ਨਹੀਂ ਫਰਕ, ਨਹੀਂ ਫਰਕ।
ਜੇ ਇੱਥੇ ਆ ਕੇ ਤੁਸੀਂ ਸਾਈਕਲ 'ਤੇ ਵੀ ਘੁੰਮੋਗੇ, ਉਹਨਾਂ ਨੂੰ ਤਾਂ ਇਹ ਤਾਂ ਲੱਗੂਗਾ ਸਾਡਾ ਜਵਾਕ ਸਾਡੇ 'ਚ ਫਿਰਦਾ, ਠੀਕ ਹੈ।
ਸਾਡਾ ਜਵਾਕ ਸਾਡੇ ਵਿੱਚ ਹੈ, ਬਿਲਕੁਲ ਬਿਲਕੁਲ।
ਦੂਜੀ ਚੀਜ਼ ਇਹ ਜਿਹੜੀ ਅਪਣੱਤ ਹੈ ਨਾ ਬਈ, ਇੱਥੇ ਵਰਗੀ ਪੰਜਾਬ ਵਰਗੀ ਉਹ ਕਿਤੇ ਨਹੀਂ, ਠੀਕ ਹੈ।
ਹੈ ਨਹੀਂ, ਹੈ ਨਹੀਂ ਬਾਈ, ਬਿਲਕੁਲ ਕੋਈ ਸ਼ੱਕ ਨਹੀਂ।
ਇੱਥੇ ਹੁਣ ਤੁਸੀਂ ਕਿਸੇ ਨੂੰ ਆਵਾਜ਼ ਮਾਰੋ, ਉਹ ਆ ਜਾਂਦਾ, ਆਂਢੀ ਗੁਆਂਢੀ ਕੋਈ ਗੱਲ ਹੈ, ਹਨਾ। ਉਹ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਕਿ ਜਿਹੜੀਆਂ ਆਪਾਂ ਨੂੰ ਬਾਹਰ ਰਹਿ ਕੇ ਨਹੀਂ ਮਿਲਦੀਆਂ।
ਨਹੀਂ ਮਿਲਦੀਆਂ, ਨਹੀਂ ਮਿਲਦੀਆਂ।
ਜੜ੍ਹਾਂ ਨੂੰ ਮੁੜਨਾ ਮਾੜਾ ਕਦੇ ਨਹੀਂ ਗਾ। ਪੰਜਾਬ 'ਚ ਇਹ ਨਹੀਂ ਹੈਗਾ ਕਿ ਗੋਲੀ ਚੱਲ ਰਹੀ ਹੈ, ਬੰਦੇ ਮਰ ਰਹੇ ਆ। ਸੁੱਖ ਸ਼ਾਂਤੀ ਨਾਲ ਰਹੋਗੇ ਤੁਸੀਂ, ਹਾਂ, ਸਾਰਾ ਕੁਛ ਹੀ ਠੀਕ ਹੈ।
ਸੁੱਖ ਸ਼ਾਂਤ।
ਜੇ ਆਪਾਂ ਵੀ ਉੱਥੇ ਵੀ ਕਿਸੇ ਨਾਲ ਲੜਾ ਝਗੜਾਂਗੇ ਤਾਂ ਉੱਥੇ ਵੀ ਅੱਜ ਉੱਥੇ ਵੀ ਪੈਣੇ।
ਤਾਂ ਉੱਥੇ ਵੀ ਕੇਸ ਤਾਂ ਉੱਥੇ ਵੀ ਪੈਣੇ ਆ। ਬਿਲਕੁਲ ਬਿਲਕੁਲ। ਸੋ ਦੋਸਤੋ, ਇਹ ਸੀਗੀ ਬਾਈ ਕਰਨ ਹੁਣਾਂ ਨਾਲ ਗੱਲਬਾਤ। ਇਹ ਮੇਰਾ ਮੇਨ ਕਾਰਨ ਕੀ ਸੀਗਾ, ਜਦੋਂ ਮੈਂ ਆਪਦੇ ਮਿੱਤਰਾਂ ਨਾਲ ਗੱਲ ਕਰਦਾ ਸੀਗਾ ਜਾਂ ਹੋਰ ਕੋਈ ਆਲੇ ਦੁਆਲੇ, ਉਹ ਕਹਿੰਦੇ ਸੀ ਵੀ ਜਿਹੜੀਆਂ ਬੁੜੀਆਂ ਉਹ ਸਾਨੂੰ ਨਹੀਂ ਆਉਣ ਦਿੰਦੀਆਂ, ਹਨਾ। ਸੋ ਭਾਈ ਕਾਰਨ ਕੀ ਆ, ਤੁਸੀਂ ਆਪਦੀਆਂ ਵਾਈਫ ਨਾਲ ਜ਼ਰੂਰ ਗੱਲ ਕਰੋ, ਜਿਵੇਂ ਬਾਈ ਕਰਨ ਹੁਣਾਂ ਨੇ ਤੁਹਾਨੂੰ ਸਲਾਹ ਦਿੱਤੀ ਆ। ਹੋ ਸਕਦਾ ਵੀ ਉਹ ਵੀ ਸਮਝ ਸਕਣ ਇਹ ਗੱਲਾਂ ਕਿ ਭਾਈ ਜਿਹੜਾ ਤੁਸੀਂ ਨਹੀਂ ਆਪਦੀ ਜਿਹੜੀ ਅਗਲੀ ਪੀੜ੍ਹੀ ਹੈ, ਅੱਜ ਤੁਹਾਡੇ ਖੂਨ ਦੇ ਵਿੱਚ ਪੰਜਾਬ ਵਸਦਾ, ਅੱਜ ਤੁਹਾਡੇ ਖੂਨ ਦੇ ਵਿੱਚ ਗੁਰੂਆਂ ਦੀ ਗੁਰਬਾਣੀ ਵਸਦੀ ਆ, ਪਰ ਉਹ ਸਿਰਫ ਜਿਹੜੀ ਤੁਹਾਡੇ ਖੂਨ 'ਚ ਹੀ ਵਸ ਰਹੀ ਆ DNA ਦੇ ਵਿੱਚ, ਪਰ ਤੁਹਾਡੇ ਬੱਚਿਆਂ ਦੇ ਖੂਨ ਦੇ ਵਿੱਚੋਂ ਉਹ ਵੈਸਟਰਨ ਕਲਚਰ ਨੇ ਬਿਲਕੁਲ ਸਾਫ਼ ਕਰ ਦੇਣੀ ਆ। ਅੱਜ ਤੁਹਾਡਾ ਨਾਂ ਪੰਜਾਬ ਦੇ ਵਿੱਚ ਫਲਾਨਾ ਸਿੰਘ ਕਰਕੇ ਬਚਦਾ, ਪਰ ਆਉਣ ਵਾਲੀ ਅਗਲੀ ਪੀੜ੍ਹੀ ਨੇ ਉਹ ਨਾਂ ਪੰਜਾਬ 'ਚੋਂ ਵੀ ਖਤਮ ਕਰ ਦੇਣਾ ਤੇ ਕਨੇਡਾ, ਅਮਰੀਕਾ ਜਾਂ ਤੁਸੀਂ ਕਿਸੇ ਵੀ ਦੇਸ਼ 'ਚ ਰਹਿੰਦੇ ਆ, ਉੱਥੋਂ ਜਿਹੜਾ ਖਾਤਮਾ ਹੋ ਜਾਣਾ। ਸੋ ਦੋਸਤੋ, ਬਾਈ ਕਰਨ ਹੁਣਾਂ ਨਾਲ ਤੁਸੀਂ ਕੋਈ ਵੀ ਗੱਲ ਕਰਨੀ ਹੋਈ, ਉਹਨਾਂ ਦਾ ਨੰਬਰ ਸਕਰੀਨ ਤੇ ਹੈਗਾ ਵਾ, ਤੁਸੀਂ ਉਹਨਾਂ ਨਾਲ ਜ਼ਰੂਰ ਗੱਲ ਕਰ ਲਿਓ, ਕਿਉਂਕਿ ਕਈ ਵਾਰੀ ਬੰਦਾ ਸ਼ਸ਼ੋਪੰਚ ਹੁੰਦਾ। ਬਹੁਤ ਜਿਹੜੇ ਸਾਡੇ ਲੋਕ ਇੱਦਾਂ ਦੇ ਆ ਜਿਹੜੇ ਆਉਣਾ ਤਾਂ ਚਾਹੁੰਦੇ ਆ, ਪਰ ਉਹਨਾਂ ਨੂੰ ਕੋਈ ਰਾਹ ਨਹੀਂ ਦਿਸਦਾ, ਉਹਨਾਂ ਨੂੰ ਕੋਈ ਹੌਸਲਾ ਨਹੀਂ ਦੇਣ ਵਾਲਾ ਮਿਲਦਾ। ਸਭ ਲੋਕ ਨੈਗੇਟਿਵ ਨਹੀਂ। ਪੰਜਾਬ ਸੋਸ਼ਲ ਮੀਡੀਆ 'ਤੇ ਬਾਈ ਅਸੀਂ ਨੈਗੇਟਿਵਿਟੀ ਜਿਹੜੀ ਉਹ ਜ਼ਿਆਦਾ ਦੇਖਦੇ ਹਾਂ, ਕਿਤੇ ਪੋਜ਼ੀਟਿਵਿਟੀ ਕਰਨ ਬਾਈ ਹੁਣਾਂ ਨਾਲ ਜ਼ਰੂਰ ਗੱਲ ਕਰਕੇ ਦੇਖਿਓ, ਤਾਂ ਮੈਨੂੰ ਲੱਗਦਾ ਤੁਸੀਂ ਸਕੂਨ ਨਾਲ ਭਰ ਜਾਓਗੇ। ਇਹੀ ਪੰਜਾਬ ਆ ਜਿਹੜਾ ਤੁਹਾਨੂੰ ਪੂਰਾ ਹਰਿਆ ਭਰਿਆ ਲੱਗੂਗਾ, ਖੁਸ਼ੀਆਂ ਭਰਿਆ ਲੱਗੂਗਾ। ਸੋ ਭਾਈ ਜ਼ਰੂਰ ਕਰਨ ਬਾਈ ਹੁਣਾਂ ਨਾਲ ਗੱਲ ਕਰਿਓ ਤੇ ਇਹਨਾਂ ਦੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬਾਈ ਇੱਕ ਵਾਰੀ ਚੈਨਲ ਦਾ ਜ਼ਰੂਰ ਨਾਂ ਦੱਸ ਦਿਓ ਜੀ ਜਾਂਦੇ।
ਬਾਈ ਆਪਣਾ ਫੇਸਬੁੱਕ, ਇੰਸਟਾਗ੍ਰਾਮ 'ਤੇ ਪੇਜ ਹੈ ਬੈਕ ਟੂ ਮਦਰਲੈਂਡ ਪੰਜਾਬ।
ਜੀ, ਬੈਕ ਟੂ ਮਦਰਲੈਂਡ ਪੰਜਾਬ, ਆਪਾਂ ਉਹਨਾਂ ਦਾ ਲੋਗੋ ਵੀ ਬਾਈ ਹੁਣਾਂ ਦਾ ਆਪਾਂ ਇੱਥੇ ਲਾ ਦਾਂਗੇ ਤੇ ਜ਼ਰੂਰ ਵੀਡੀਓ ਵੀ ਦੇਖਿਆ ਕਰੋ ਬਾਈ ਹੁਣਾਂ ਦੀਆਂ, ਉਹਦੇ 'ਚ ਸਭ ਜਿਹੜੇ ਰਿਵਰਸ ਮਾਈਗ੍ਰੇਸ਼ਨ ਜਿਹੜੇ ਆ ਰਹੇ ਆ ਉਹਨਾਂ ਨਾਲ ਜਿਹੜੀ ਉਹ ਗੱਲਬਾਤ ਹੁੰਦੀ ਆ। ਸੋ ਦੋਸਤੋ ਧੰਨਵਾਦ, ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਮਿਲਦੇ ਆਪਾਂ ਜਲਦੀ ਅਗਲੀ ਵੀਡੀਓ 'ਚ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।